ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਹੁਣ ਹੈਮਿਲਟਨ ਤੇ ਡੁਨੇਡਿਨ ਤੋਂ ਵੀ ਅੰਤਰਰਾਸ਼ਟਰੀ ਉਡਾਣਾਂ ਚੱਲਣਗੀਆਂ। ਜੀ ਹਾਂ, ਹੈਮਿਲਟਨ ਤੇ ਡੁਨੇਡਿਨ ਏਅਰਪੋਰਟ ਅਗਲੇ ਸਾਲ ਅੰਤਰਰਾਸ਼ਟਰੀ ਫਲਾਈਟਾਂ ਦੀ ਸ਼ੁਰੂਆਤ ਕਰਨ ਜਾ ਰਿਹਾ ਹੈ। ਇਹ ਤਕਰੀਬਨ 5 ਸਾਲ ਤੇ 13 ਸਾਲ ਤੋਂ ਬਾਅਦ ਹੋਣ ਜਾ ਰਿਹਾ ਹੈ। ਜੈਟਸਟਾਰ ਦੇ ਵੱਲੋਂ ਅਗਲੇ ਸਾਲ ਤੋਂ ਤਿੰਨ ਰਿਟਰਨ ਫਲਾਈਟਾਂ ਹਫਤੇ ਦੀਆਂ ਹੈਮਿਲਟਨ ਤੇ ਡੁਨੇਡਿਨ ਏਅਰਪੋਰਟ ਤੋਂ ਗੋਲਡ ਕੋਸਟ ਦੇ ਲਈ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਉਧਰ ਹਫਤੇ ਦੀਆਂ ਚਾਰ ਰਿਟਰਨ ਫਲਾਈਟਾਂ ਸਿਡਨੀ ਦੇ ਲਈ ਹੈਮਿਲਟਨ ਏਅਰਪੋਰਟ ਤੋਂ ਵੀ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦੀ ਸ਼ੁਰੂਆਤ ਅਗਲੇ ਸਾਲ ਹੋਵੇਗੀ। ਇੱਕ ਅਨੁਮਾਨ ਦੇ ਮੁਤਾਬਿਕ ਇਸ ਦੇ ਨਾਲ ਹਰ ਸਾਲ 1 ਲੱਖ ਤੋਂ ਵੱਧ ਯਾਤਰੀ ਹੈਮਿਲਟਨ ਏਅਰਪੋਰਟ ਤੋਂ ਯਾਤਰਾ ਕਰਨਗੇ ਤੇ ਇਸ ਦੇ ਨਾਲ ਦੇਸ਼ ਦੀ ਇਕਨੋਮੀ ਦੇ ਵਿੱਚ 45 ਮਿਲੀਅਨ ਡਾਲਰ ਦਾ ਵੀ ਇਹ ਏਅਰਪੋਰਟ ਵਾਧਾ ਕਰੇਗਾ। ਉਧਰ ਡੁਨੇਡਨ ਏਅਰਪੋਰਟ ਦੇ ਚੀਫ ਐਗਜ਼ੀਕਿਊਟਿਵ ਤੇ ਨਾਲ ਦੀ ਨਾਲ ਜੈਟਸਟਾਰ ਦੇ ਵੀ ਚੀਫ ਐਗਜ਼ੀਕਿਊਟਿਵ ਜਿੱਥੇ ਇਸ ਦੇ ਨਾਲ ਖੁਸ਼ ਨਜ਼ਰ ਆ ਰਹੇ ਨੇ, ਉੱਥੇ ਉਤਸੁਕ ਵੀ ਨਜ਼ਰ ਆ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਇਸ ਦੇ ਨਾਲ ਜਿੱਥੇ ਦੇਸ਼ ਦੀ ਇਕਨੋਮੀ ਦੇ ਵਿੱਚ ਵਾਧਾ ਹੋਵੇਗਾ, ਉੱਥੇ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਨਾਲ ਸੁਖਾਲਾ ਵੀ ਹੋ ਜਾਏਗਾ।